ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਮਹਾਨ ਪਵਿੱਤਰ ਧਰਤੀ ਦੇ ਉੱਪਰ ਬੈਠੇ ਹਾਂ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ 8 ਵਰੇ ਕੀਮਤੀ ਜਿਹੜਾ ਉਹਨਾਂ ਦਾ ਆਖਰੀ ਸਮਾਂ ਸੀ, ਇਸ ਸਥਾਨ ਤੇ ਗੁਜ਼ਾਰਿਆ, ਜਿਸ ਨੂੰ ਅਸੀਂ ਡੇਰਾ ਬਾਬਾ ਨਾਨਕ ਕਹਿੰਦੇ ਹਾਂ। ਇੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪਣੇ ਖੇਤਾਂ ਵਿੱਚ ਕੰਮ ਕਰਨ ਤੋਂ ਬਾਅਦ ਇੱਥੇ ਆ ਕੇ ਵਿਸਰਾਮ ਕਰਦੇ ਸਨ। ਇੱਥੇ ਹੀ ਉਹ ਪਵਿੱਤਰ ਖੂਹ ਹੈ ਜਿੱਥੇ ਬਾਬੇ ਰੰਧਾਵੇ ਦਾ, ਜਿੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬੈਠ ਕੇ ਉਸ ਪਰਮਾਤਮਾ ਨਾਲ ਜੁੜਦੇ ਸਨ ਔਰ ਇੱਥੇ ਹੀ ਸ਼ਾਮ ਦੇ ਦੀਵਾਨਾਂ ਦੇ ਵਿੱਚ ਸੰਗਤਾਂ ਵੱਡੀ ਗਿਣਤੀ ਵਿੱਚ ਜੁੜਦੀਆਂ ਸਨ। ਅਸੀਂ ਉਸ ਮਹਾਨ ਪਵਿੱਤਰ ਸਥਾਨ ਦੇ ਉੱਪਰ ਆਏ ਹਾਂ। ਸਾਡੇ ਨਾਲ ਬਾਬਾ ਜੀ ਮੌਜੂਦ ਨੇ ਜੋ ਕਿ ਇਸ ਸਥਾਨ ਦੀ ਸੇਵਾ ਕਰ ਰਹੇ ਨੇ। ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੇ, ਜੋ ਕਿ ਵਾਤਾਵਰਨ ਨੂੰ ਲੈ ਕੇ ਵੀ ਬਹੁਤ ਵੱਡੀਆਂ ਸੇਵਾ ਆਰੰਭੀਆਂ ਹੋਈਆਂ ਨੇ ਔਰ ਵਿੱਦਿਆ ਦੇ ਤੌਰ ਤੇ ਖੇਤਰ 'ਚ ਦੇਖਿਆ ਜਾਵੇ, ਉਹਦੇ ਵਿੱਚ ਵੀ ਬਹੁਤ ਵੱਡਾ ਅਹਿਮ ਯੋਗਦਾਨ ਪਾ ਰਹੇ ਨੇ। ਸੋ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੇ, ਉਹਨਾਂ ਦੇ ਅਨੰਨ ਸੇਵਕ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਅਸੀਂ ਇਹਨਾਂ ਨੂੰ ਪੁੱਛਾਂਗੇ ਜਿਹੜਾ ਇੱਥੇ ਦਾ ਇਤਿਹਾਸ ਕੀ ਹੈ ਔਰ ਇੱਥੋਂ ਦੇ ਜੋ ਸੋਨੇ ਦੀ ਕਾਰ ਸੇਵਾ ਚੱਲ ਰਹੀ ਹੈ ਵੀ ਉਹਦੇ ਉੱਪਰ ਕਿੰਨਾ ਖਰਚਾ ਆਇਆ, ਕਿੰਨਾ ਕੁ ਇਸ ਨੂੰ ਕਰਨ ਦੇ ਵਿੱਚ ਕਿੰਨੀ ਮੁਸ਼ੱਕਤ ਮਿਹਨਤ ਕਰਨੀ ਪੈਂਦੀ ਹੈ। ਔਰ ਇਹ ਸਾਡਾ ਇਤਿਹਾਸ ਗਵਾਹ ਹੈ ਕਿ ਇੱਕ ਸਿੱਖਾਂ ਕੋਲ ਹੀ ਇਹ ਵੱਡਮੁੱਲਾ ਜੋ ਯੋਗਦਾਨ ਹੈ ਉਹ ਪਾਉਂਦੇ ਨੇ, ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਬਣਾਉਂਦੇ ਨੇ ਬਾਬਾ ਜੀ। ਔਰ ਇਹ ਸੇਵਾ ਅਸੀਂ ਦੇਖਦੇ ਹਾਂ ਵੀ ਕਿਵੇਂ ਕਰਦੇ ਨੇ ਔਰ ਕਿਵੇਂ ਸੰਗਤਾਂ ਇਹਨਾਂ ਨੂੰ ਸਹਿਯੋਗ ਦਿੰਦੀਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਪਵਿੱਤਰ ਸਥਾਨ ਦਾ ਕੀ ਤੁਸੀਂ ਸੰਖੇਪ ਦੇ ਵਿੱਚ ਸਾਨੂੰ ਇਤਿਹਾਸ ਦੱਸਿਓ।
ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਆਏ ਆ। ਸੱਚੇ ਪਾਤਸ਼ਾਹ ਜੀ ਕਰਤਾਰਪੁਰ ਵਾਹੀ ਕਰਦੇ ਸੀ ਤੇ ਇੱਥੋਂ ਵਾਹੀ ਕਰਕੇ ਆਉਣ ਤੋਂ ਬਾਅਦ ਇੱਥੇ ਜੇਤਾ ਰੰਧਾਵਾ ਜੀ ਦੇ ਖੂਹ ਤੇ ਰਹਿੰਦੇ ਸੀ ਤੇ ਇੱਥੋਂ ਹੀ ਜਾ ਕੇ ਖੇਤੀ ਖਾਤੇ ਕਰਦੇ ਸੀ। ਤੇ ਜੇਤਾ ਰੰਧਾਵਾ ਜੀ ਜਿਹੜਾ ਇਹ ਸਾਰਾ ਪਰਿਵਾਰ ਗੁਰੂ ਮਹਾਰਾਜ ਨਾਲ ਜੁੜੇ ਹੋਏ ਸੀ। ਉਹਨਾਂ ਦਾ 100 ਖੇਤੀ ਦਾ ਏਕੜ ਦਾ ਜ਼ਮੀਨ ਦਾ ਹੈਗਾ ਖੇਤੀ ਦਾ ਪ੍ਰੋਗਰਾਮ, ਉਹ ਵੀ ਗੁਰੂ ਮਹਾਰਾਜ ਨੂੰ ਭੇਟ ਕਰ ਦਿੱਤਾ ਉਹਨਾਂ ਨੇ। ਗੁਰੂ ਮਹਾਰਾਜ ਦੇ ਨਾਲ ਸੇਵਾ 'ਚ ਲੱਗੇ ਰਹੇ। ਉਹਦੀ ਮਹਾਰਾਜ ਦੀ ਸੇਵਾ ਸੰਤ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਕਰਾ ਰਹੇ ਆ। ਸੋਨੇ ਦੀ ਸੇਵਾ ਗੁਰਦੁਆਰਾ ਦਰਬਾਰ ਸਾਹਿਬ ਨਵਾਂ ਤਿਆਰ ਕੀਤਾ, ਉਹਦੇ ਵਿੱਚ ਸੋਨੇ ਦੀ ਸੇਵਾ ਚੱਲਣ ਡਈ ਹੈ, ਸੇਵਾ ਤਿਆਰ ਹੋਣ ਡਿਆ ਸੋਨਾ, ਉਹ ਪੀੜ੍ਹੀ ਦੀ ਪੀੜ੍ਹੀ ਤਿਆਰ ਕਰ ਰਿਹਾ ਮਹਾਰਾਜ। ਜਿੱਥੇ ਜਿੱਥੇ ਸੇਵਾ ਜਾਂਦੀ ਜਿਵੇਂ ਲੱਗੀ ਜਾਂਦਾ ਮਹਾਰਾਜ ਕਿਰਪਾ ਕਰਦਾ।
ਮੈਂ ਥੋੜਾ ਜਿਹਾ ਪਿਛੋਕੜ ਵੱਲ ਜਾਵਾਂਗਾ, ਇਤਿਹਾਸ ਪੱਖ ਦੇ ਨਾਲ ਵੀ ਜਿਹੜਾ ਇਹ ਗੁਰਦੁਆਰਾ ਸਾਹਿਬ ਦੀ ਮੈਂ ਸੁਣਿਆ ਵੀ ਇਹਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੋਨਾ ਲਵਾਇਆ ਸੀ ਪਹਿਲੀ ਵਾਰ।
ਹਾਂਜੀ, ਪਹਿਲਾਂ ਜੋ ਪਹਿਲਾਂ ਸੋਨਾ ਵਾ ਉਹ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਲਵਾਇਆ, 225 ਸਾਲ ਪਹਿਲਾਂ ਪੁਰਾਣਾ ਲੱਗਾ ਸੀ। ਜੇ ਉਹਦੇ ਵਿੱਚ ਪਹਿਲਾਂ ਵੀ ਕਿਸੇ ਨੇ ਤਿਆਰ ਕੀਤਾ ਸੰਤ ਬਾਬਾ ਭੂਰੀ ਵਾਲੇ ਨੇ, ਉਸ ਤੋਂ ਬਾਅਦ ਸੰਤ ਬਾਬਾ ਸੇਵਾ ਸਿੰਘ ਹੋਣੀ ਤੀਸਰੀ ਵਾਰ ਲਵਾਉਣ ਡਏ ਆ। ਹੁਣ ਨਵਾਂ ਸੋਨਾ ਲੱਗਣ ਡਿਆ, ਤਿਆਰ ਹੋਣ ਡਿਆ ਜੀ।
ਜਿਹੜਾ ਇਹ ਸੋਨਾ, ਜਿਹੜੇ ਇਹਦੇ ਗੁੰਬਦ ਨੇ, ਜਿਹੜੇ ਉਹ ਪੁਰਾਤਨ ਨੇ ਜਿਹੜੇ ਰੱਖੇ ਗਏ ਨੇ, ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਏ ਸੀ।
ਹਾਂਜੀ, ਭਾਨੇ ਦੇ ਪੁਰਾਤਨ ਹੀ ਹੈ ਜੀ ਤੇ ਸੋਨਾ ਮੈਂ 7-7 8 ਦਾ ਪਤਲਾ ਲਾ ਕੇ ਉੱਪਰ ਤਿਆਰ ਕਰਨ ਡਿਆ, ਸੋਨਾ ਨਵਾਂ ਦਾ ਲਾਇਆ ਜੀ।
ਹੁਣ ਤੱਕ ਕਿੰਨੀ ਕੁ ਇਹਦੇ ਆਪਾਂ ਦੇਖੀ ਵੀ ਕਾਸਟ ਕਿੰਨੀ ਕੁ ਆ ਜਾਂਦੀ ਹੈ? ਜਿਵੇਂ ਇੱਕ ਗੁੰਮਟ ਹੈ, ਉਹਦੇ ਗੁੰਮਟੀਆਂ ਆਲੇ ਦੁਆਲੇ ਨੇ।
ਗੁੰਮਟੀਆਂ ਦੇ ਇੱਕ ਗੁੰਮਟੀ ਦੇ 3.5 ਲੱਖ ਰੁਪਈਆ ਦਾ ਲੱਗਦਾ ਖਰਚਾ ਜੀ।
ਜਿਹੜਾ ਵੱਡਾ ਗੁੰਮਟ ਆ ਉਹਦੇ ਕਿੰਨਾ ਕੁ?
ਉੱਤੇ ਸਾਰਾ ਅੱਜ ਤੱਕ ਮਾਰ ਕਿਰਪਾ ਨਾਲ 15 ਕਰੋੜ ਤੇ 14 ਕਰੋੜ ਦੇ ਲੱਗ ਗਿਆ ਜੀ।
ਕਿੰਨਾ ਸਮਾਂ ਹੋ ਗਿਆ ਇਸ ਤੁਹਾਡੀ ਸੇਵਾ ਨੂੰ ਜਾਰੀ ਰੱਖਦੇ ਨੂੰ?
ਇਹਨੂੰ ਮੇਰਾ ਅੱਜ ਤੋਂ 5 ਸਾਲ, 5-6 ਸਾਲ ਹੋ ਗਏ ਹੋਣੇ ਪੈਸਾ, ਇੰਨਾ ਚਿਰ ਹੋ ਗਿਆ।
5 ਸਾਲ ਹੋ ਗਏ।
ਹਾਂਜੀ, ਅੱਜ 2 ਸਾਲ ਹੋਰ ਲੱਗ ਜਾਣਗੇ ਜੀ ਸੋਨਾ ਲੱਗਣ ਚ।
ਹਾਲੇ ਮੇਰੇ ਹਿਸਾਬ ਨਾਲ ਵੀ ਹਾਲੇ ਹਾਂਜੀ, 2 ਸਾਲ ਹਾਲੇ ਹੋਰ ਲੱਗਣਗੇ। ਔਰ ਅਸੀਂ ਇਹ ਵੀ ਦੇਖਦੇ ਵੀ ਤੁਸੀਂ ਦੱਸਿਆ ਵੀ ਜਿਹੜੇ ਇਹ ਪੁਰਾਤਨ ਜਿਹੜੇ ਬਰਤਨ ਨੇ, ਜਿਹੜੇ ਗੁੰਬਦ ਨੇ ਮਹਾਰਾਜਾ ਰਣਜੀਤ ਸਿੰਘ ਨੇ ਲਗਾਏ ਸੀ, ਉਹਨਾਂ ਨੂੰ ਇਹ ਰਿਪੇਅਰ ਕਰਕੇ ਦੁਬਾਰਾ ਤੁਸੀਂ ਇਹਦੇ ਉੱਪਰ ਜਿੰਨਾ ਸੋਨੇ ਦੀ ਪਰਤ, ਤੇ ਸੋਨੇ ਦੀ ਪਰਤ ਕਿਵੇਂ ਚੜਾਉਂਦੇ, ਕਿਵੇਂ ਉਹ ਕਿੰਨੀਆਂ ਇਹ ਤੇ ਪਰਤਾਂ ਚੜ੍ਹਦੀਆਂ ਨੇ?
ਹਾਂਜੀ ਹਾਂਜੀ, ਇਹ 7 4 ਪਤਲਾਂ ਪਹਿਲਾਂ ਚੜ੍ਹਦੀਆਂ ਜੀ, ਤੇ ਆਪਣਾ ਪਾਰਾ ਲਾ ਕੇ, ਤੇ 3 ਪਤਲਾਂ ਬਾਅਦ ਚੜ੍ਹਦੀਆਂ, ਪਾਰਾ ਲਾਉਣ ਤੋਂ ਬਾਅਦ ਤਿਆਰ ਕਰਕੇ।
ਜਿਵੇਂ ਮੌਸਮ ਬਦਲਦਾ ਰਹਿੰਦਾ, ਧੁੱਪ ਛਾਂ ਆਉਂਦੀ ਰਹਿੰਦੀ ਹੈ, ਇਸ ਸੋਨੇ ਦਾ ਰੰਗ ਫਿੱਕਾ ਨਹੀਂ ਪੈਂਦਾ?
ਹਾਂਜੀ, ਇਹਨੂੰ ਨਹੀਂ, ਕੋਈ ਪਰਵਾਹ ਨਹੀਂ ਜੀ, ਇਹ ਤੇ ਲੈਮੀਨੇਸ਼ਨ ਹੀ ਹੋਣਾ ਜੀ।
ਅੱਛਾ, ਲੈਮੀਨੇਸ਼ਨ ਹਾਲੇ ਹੋਏਗਾ।
ਹੋਏਗਾ ਜੀ, ਲੈਮੀਨੇਸ਼ਨ ਹੋ ਕੇ ਫੇਰ ਚੜ੍ਹਨਾ ਉੱਪਰ।
ਸੰਗਤਾਂ ਤੁਹਾਨੂੰ ਕਿਵੇਂ ਸਹਿਯੋਗ ਦਿੰਦੀਆਂ ਨੇ? ਐਡਾ ਵੱਡੀ ਸੇਵਾ ਵਾ, ਕਰੋੜਾਂ ਦਾ ਇਹ ਖਜ਼ਾਨਾ ਹੈ।
ਇਹ ਬਾਬਾ ਜੀ ਦੀ ਬੜੀ ਕਿਰਪਾ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਸੰਤ ਬਾਬਾ ਸੇਵਾ ਸਿੰਘ ਦਾ ਬਹੁਤ ਉਪਰਾਲਾ ਵੱਡਾ, ਜਿਹੜਾ ਇਹਨਾਂ ਨੇ ਸੇਵਾ ਕਰਕੇ ਸਾਰਾ ਸੰਗਤ ਨਾਲ ਪ੍ਰੇਮ ਦੇ ਨਾਲ ਸਾਰਾ ਚੱਲਣ ਡਿਆ ਵਧੀਆ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਇਸ ਮਹਾਨ ਕਾਰਜ ਦੇ ਵਿੱਚ ਉਹ ਆਪਣਾ ਵੀ ਕੁਝ ਯੋਗਦਾਨ ਪਾਉਣ, ਕਿਵੇਂ ਪਾਉਣ?
ਜਿੰਨਾ ਵੀ ਸਹਿਯੋਗ, ਕੋਈ ਵੀ ਸਹਿਯੋਗ ਮਾਇਆ ਦਾ, ਕੋਈ ਸੋਨੇ ਦਾ ਪਾ ਸਕਦਾ, ਕਿਸੇ ਦਾ ਵੀ ਜਿਸ ਤਰ੍ਹਾਂ ਕਿਸੇ ਦਾ ਜੀ ਕਰਦਾ ਉਹ ਸੇਵਾ ਗੁਰੂ ਘਰ ਦੀ ਕਰ ਸਕਦੇ ਆ ਜੀ। ਗੁਰੂ ਨਾਨਕ ਪਾਤਸ਼ਾਹ ਦੀ।
ਮੈਂ ਇੱਕ ਨੋਟ ਕਰਿਆ, ਮੈਂ ਸੰਗਤ ਜੀ ਨੂੰ ਮੈਂ ਇੱਕ ਬੇਨਤੀ ਕਰਾਂਗਾ ਕਿ ਜਿਹੜਾ ਵੀ ਇੱਥੇ ਸੋਨਾ ਆਉਂਦਾ ਹੈ ਉਹਦੀ ਡਿਟੇਲ ਲਿਖੀ ਜਾਂਦੀ ਹੈ ਵੀ ਇਹ ਕਿਹੜੇ ਸ਼ਹਿਰ ਚੋਂ, ਕਿਹੜੇ ਕਿਸ ਨਾਮ ਤੋਂ ਲਿਖਿਆ। ਮੈਂ ਦੇਖੇ ਨੇ ਬਾਹਰ ਬੋਰਡ ਵੀ ਲੱਗੇ ਹੋਏ ਨੇ। ਮੈਂ ਸੰਗਤਾਂ ਨੂੰ ਜ਼ਰੂਰ ਅਪੀਲ ਕਰਾਂਗਾ ਕਿ ਇਸ ਮਹਾਨ ਕਾਰਜ ਵਾਸਤੇ ਇਹ ਉਹ ਪਵਿੱਤਰ ਸਥਾਨ ਹੈ ਉਹ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣਾ ਆਖਰੀ ਸਮਾਂ ਗੁਜ਼ਾਰਿਆ ਸੀ। ਸੋ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ, ਜੇ ਉਹਨਾਂ ਦੇ ਆਪਾਂ ਸੇਵਾ ਨੂੰ ਵੇਖੀਏ ਤਾਂ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਚੱਲਦੀਆਂ ਨੇ, ਐਜੂਕੇਸ਼ਨ ਲੈਵਲ ਦੇ ਨਾਲ ਕਾਲਜ ਖੋਲ੍ਹੇ, ਸਕੂਲ ਖੋਲ੍ਹੇ ਨੇ, ਗੁਰਦੁਆਰਾ ਸਾਹਿਬ ਵੀ ਬਣਾ ਰਹੇ ਨੇ, ਪਰ ਆਪਣੇ ਲਈ ਉਹਨਾਂ ਨੇ ਕੁਝ ਨਹੀਂ ਬਣਾਇਆ। ਅਸੀਂ ਵੇਖਦੇ ਹਾਂ ਕਿ ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਾਰ ਸੇਵਾ ਦੇ ਨਾਂ ਦੇ ਉੱਪਰ ਲੋਕਾਂ ਨੂੰ ਗੁੰਮਰਾਹ ਕਰਕੇ ਪੈਸਾ ਵੀ ਇਕੱਠਾ ਕਰ ਲੈਂਦੇ ਨੇ, ਆਪਣੇ ਵਾਸਤੇ ਯੂਜ਼ ਕਰਦੇ ਨੇ। ਪਰ ਅਸੀਂ ਜਿਹੜੀ ਸੇਵਾ ਇਹ ਪਾਰਦਰਸ਼ੀ ਸੇਵਾ ਦੇਖੀ ਹੈ ਵੀ ਜਿਹੜੀ ਬਾਬਾ ਸੇਵਾ ਸਿੰਘ ਜੀ ਕਰਦੇ ਨੇ ਔਰ ਉਹਨਾਂ ਦੇ ਜਿਹੜੇ ਨਾਲ ਸਹਾਇਕ ਨੇ, ਜਥੇਦਾਰ ਬਣਾਏ ਹੋਏ ਨੇ, ਅੱਗੇ ਤੋਂ ਅੱਗੇ ਸੇਵਾਦਾਰ ਨਿਭਾਉਂਦੇ ਨੇ, ਉਹ ਵੀ ਸੇਵਾ ਵੇਖਣ ਯੋਗ ਹੈ। ਇਸ ਕਰਕੇ ਅਸੀਂ ਸੰਗਤ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਬਾਬਾ ਜੀ ਨੂੰ ਇਹਦੇ ਬਾਰੇ ਜ਼ਰੂਰ ਸਹਿਯੋਗ ਦੇਣ, ਕਿਉਂਕਿ ਕਰੋੜਾਂ ਦਾ ਸੋਨਾ ਲੱਗਣਾ ਹੈ। ਇਹ ਕੁਛ ਵੀ ਹੈ ਨਹੀਂ ਸੰਗਤ ਵਾਸਤੇ ਜੇਕਰ ਦੇਖਿਆ ਜਾਵੇ। ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੇਵਾ ਕਰਵਾਈ ਸੀ ਪਹਿਲੀ ਵਾਰ। ਉਹੀ ਇਹ ਜਿਹੜੇ ਗੁੰਬਦ ਨੇ, ਜਿਹੜੀਆਂ ਆਪਾਂ ਕਹਿ ਦਿੰਦੇ ਆ ਵੀ ਢਾਂਚਾ ਬਣਾਇਆ ਹੋਇਆ, ਉਹੀ ਚੱਲ ਰਿਹਾ। ਉਹਦੇ ਉੱਪਰ 8 ਪਰਤਾਂ ਲਾ ਕੇ ਇਹਨਾਂ ਨੂੰ ਸੋਨੇ ਨੂੰ ਲੇਪ ਕੀਤਾ ਜਾਂਦਾ, ਜੋ ਕਿ ਲੈਮੀਨੇਸ਼ਨ ਰਿਲੇਟਡ ਹੈ, ਜੇ ਨਾ ਕਿ ਧੁੱਪ ਜਾਂ ਛਾਂ 'ਚ ਨਹੀਂ ਖਰਾਬ ਹੁੰਦਾ। ਬਾਬਾ ਜੀ, ਫਿਰ ਤੁਸੀਂ ਜਿਹੜੀ ਇਹ ਸੇਵਾ ਪਿੰਡਾਂ 'ਚ ਵੀ ਜਾਂਦੇ ਹੋ, ਸ਼ਹਿਰਾਂ 'ਚ ਵੀ ਜਾਂਦੇ ਹੋ ਕਰਨ ਵਾਸਤੇ?
ਹਾਂਜੀ, ਜਾਂਦੇ ਜੀ, ਬੁਰਾਈ ਕਰਨ ਦਾ ਹੁਣ ਮੇਲਾ ਚੱਲਣ ਡਿਆ, ਗੁਰੂ ਨਾਨਕ ਪਾਤਸ਼ਾਹ ਦਾ ਮੇਲਾ ਆਉਣਾ, 1 ਤੋਂ ਲੈ ਕੇ 10 ਤਰੀਕ ਤੱਕ ਚੱਲਣਾ ਮੇਲਾ, ਜੋੜ ਮੇਲਾ ਗੁਰੂ ਮਹਾਰਾਜ ਦਾ। ਜਦੋਂ ਮਹਾਰਾਜ ਆਏ ਇਹ ਮਾਰਚ ਤੋਂ ਲੈ ਕੇ ਤੇ 4 ਮਾਰਚ ਨੂੰ ਵੱਡਾ ਮੇਲਾ ਹੁੰਦਾ ਜੀ।
ਕਿਹੜੀ ਤਰੀਕ ਹੈ? 1 ਫਰਵਰੀ ਤੋਂ ਲੈ ਮਾਰਚ ਤੋਂ ਲੈ ਕੇ ਜੀ?
ਉਦੋਂ ਸੰਗ ਆਉਂਦਾ ਆਪਣੇ ਹੁਸ਼ਿਆਰਪੁਰ ਸਾਹਿਬ ਤੋਂ, ਉਹ ਸੰਗ ਵੀ ਰਾਤ ਫਿਰ ਠਹਿਰਦਾ ਆਣ ਕੇ, ਰਾਤ ਯਾਤਰਾ ਆਉਂਦੇ ਆ।
ਅੱਛਾ ਜੀ।
ਉਹਦੇ ਵੀ ਸਾਰਾ ਲੰਗਰ ਪਾਣੀ ਦਾ ਪ੍ਰਬੰਧ, ਸਰਾਵਾਂ ਦਾ ਸਾਰਾ ਪ੍ਰਬੰਧ ਬਾਬਾ ਜੀ ਦਾ, ਨਾਲ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਸਾਰਾ ਚੱਲਦਾ ਜੀ।
ਜਿੰਨਾ ਵੀ ਸੇਵਾ ਚੱਲਦੀ ਹੈ, ਜਿਹੜੇ ਇਹ ਸਭ ਤੋਂ ਵੱਡਾ ਸਮਾਗਮ ਹੁੰਦਾ ਇੱਥੇ ਗੁਰੂ ਸਾਹਿਬ ਦਾ।
ਹਾਂਜੀ, ਸਾਰਿਆਂ ਨਾਲੋਂ ਵੱਡਾ ਸਮਾਗਮ ਜਿਹੜਾ ਇਹ 4 ਮਾਰਚ।
ਕੀ ਸੰਬੰਧ ਕੀ ਹੈ ਇਸ ਸਮਾਗਮ ਦੇ ਨਾਲ? ਗੁਰੂ ਨਾਨਕ ਸਾਹਿਬ ਮਹਾਰਾਜ ਉਸ ਦਿਨ ਇੱਥੇ ਆਏ ਸੀ ਜਾਂ?
ਇਹ ਭਾਈ ਕਮਲੀਆ ਜੀ ਹੋਏ ਨਾ ਭਾਈ ਆਪਣਾ ਜਿੱਥੇ ਗੁਰਦੁਆਰਾ ਪਰਲੀ ਸਿੱਖ, ਉਹ ਜਗ੍ਹਾ ਤੋਂ ਉੱਥੋਂ ਆਉਂਦੇ ਆ।
ਹਾਂਜੀ, ਮੈਂ ਦੇਖਿਆ ਜੀ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ।
ਭਾਈ ਕਮਲੀਆ ਜੀ ਉਹ ਜਗ੍ਹਾ ਤੋਂ ਲੈ ਕੇ ਆਏ ਮਹਾਰਾਜ ਦਾ ਚੋਲਾ ਸਾਹਿਬ ਇੱਧਰ ਨੂੰ, ਇਸ ਜਗ੍ਹਾ ਤੇ ਪਹੁੰਚੇ।
ਜਿਹੜਾ ਚੋਲਾ ਸਾਹਿਬ ਮੈਂ ਅਸੀਂ ਦਰਸ਼ਨ ਕੀਤੇ ਨੇ, ਉਹ ਚੋਲਾ ਸਾਹਿਬ ਦੇ ਉਹ
ਹਾਂਜੀ ਹਾਂਜੀ ਹਾਂਜੀ, ਉਹ ਭਾਈ ਕਮਲੀਆ ਜੀ ਲੈ ਕੇ ਆਏ ਇੱਥੇ, ਉਹ ਜਗ੍ਹਾ ਤੋਂ ਚੀਜ਼ ਨੂੰ ਮੇਲਾ ਮਨਾਉਂਦੇ ਆਪਾਂ।
ਜਿਹੜਾ ਬਰਖ ਬਖਾਰੇ ਕਹਿ ਰਹੇ ਹੋ ਇਹ
ਹਾਂਜੀ, ਇਹ ਤੇ ਪਾਕਿਸਤਾਨ ਤੋਂ ਲੈ ਕੇ ਨਾ, ਪਾਕਿਸਤਾਨ ਤੋਂ ਚੋਲਾ ਸਾਹਿਬ ਲੈ ਕੇ ਭਾਈ ਕਮਲੀਆ ਜੀ ਆਏ।
ਕੋਈ ਉੱਥੇ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਚੋਲਾ ਪਿਆ ਸੀ?
ਪਤਾ ਨਹੀਂ ਹੁਣ ਕੋਈ ਸਥਾਨ ਹੋਊਗਾ ਮਹਾਰਾਜ ਦਾ।
ਅੱਛਾ ਜੀ।
ਹਾਂਜੀ, ਉਸ ਚੀਜ਼ ਨੂੰ ਨਹੀਂ ਆਪਾਂ ਜਾਣਦੇ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਸੰਗਤ ਨੂੰ ਵੀ ਜਿਹੜਾ ਇਸ ਤੁਹਾਡੇ ਵਾਸਤੇ ਕੋਈ ਯੋਗਦਾਨ ਕਾਰ ਸੇਵਾ ਦੇ ਵਿੱਚ ਪਾਉਣ?
ਉਹ ਸੇਵਾ ਦਾ ਤੇ ਚਲੋ ਵੱਧ ਚੜ੍ਹ ਕੇ ਮਹਾਰਾਜ ਕਾਰਜ ਸਥਲ ਜੀ ਰਹਿ ਜੀ। ਬਾਕੀ ਜੋ ਕਿਸੇ ਨੇ ਸਹਿਯੋਗ ਪਾਉਣਾ ਹੋਵੇ ਮਹਾਰਾਜ ਦੇ ਲੰਗਰਾਂ ਦੇ ਵਿੱਚ ਇਸ ਪਾਉਣੇ ਹੋਣ, ਇਮਾਰਤਾਂ ਦੇ ਵਿੱਚ ਪਾਉਣੇ ਹੋਣ, ਸੋਨੇ ਦੇ ਵਿੱਚ ਪਾਉਣੇ ਹੋਣ, ਉਹ ਚੀਜ਼ ਸਦਕੇ ਪਾ ਸਕਦੇ ਜੀ। ਵੱਧ ਚੜ੍ਹ ਕੇ ਸੇਵਾ ਕਰਨ ਗੁਰੂ ਘਰ ਦੀ।
ਸੋ ਇਹ ਸਨ ਸਾਡੇ ਨਾਲ ਬਾਬਾ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਕਾਰ ਸੇਵਾ ਚੱਲਦੀ ਹੈ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਵੱਲੋਂ ਇਹ ਸੇਵਾ ਕਾਰ ਸੇਵਾ ਕਰਵਾਈ ਜਾ ਰਹੀ ਹੈ ਸੋਨੇ ਦੀ। ਸੋ ਸੰਗਤ ਨੂੰ ਅਸੀਂ ਅਪੀਲ ਜ਼ਰੂਰ ਕਰਾਂਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਜਿੰਨੀ ਵੀ ਡਿਟੇਲ ਦਿੱਤੀ ਜਾ ਰਹੀ ਹੈ ਤੁਹਾਨੂੰ, ਕਿਉਂਕਿ ਜਿਹੜੀ ਇਹ ਸੇਵਾ ਬੜੀ ਪਾਰਦਰਸ਼ਤਾ ਦੇ ਨਾਲ ਕੀਤੀ ਜਾਂਦੀ ਹੈ। ਸੋ ਅਸੀਂ ਸੰਗਤ ਨੂੰ ਅਪੀਲ ਕਰਾਂਗੇ ਕਿ ਜਿਹੜੀ ਇਹ ਮਹਾਨ ਸੇਵਾ ਵਾ, ਇਹਦੇ ਵਿੱਚ ਜ਼ਰੂਰ ਯੋਗਦਾਨ ਪਾਉਣ, ਭਾਵੇਂ ਸੋਨੇ ਦਾ, ਭਾਵੇਂ ਧਨ ਦਾ, ਭਾਵੇਂ ਮਾਇਆ ਦਾ, ਕਿਸੇ ਤਰ੍ਹਾਂ ਦਾ ਵੀ। ਇੱਥੇ ਜਿਹੜਾ ਸਮਾਗਮ ਹੋ ਰਿਹਾ 1 ਮਾਰਚ ਤੋਂ ਲੈ ਕੇ 8 ਮਾਰਚ ਤੱਕ ਵੱਡਾ ਸਮਾਗਮ ਹੈ ਔਰ ਇੱਥੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੁੰਦਾ ਹੈ, ਜੋ ਹੁਸ਼ਿਆਰਪੁਰ ਤੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ, ਪੈਦਲ ਯਾਤਰਾ ਆਉਂਦੀ ਹੈ, ਉਹਦੇ ਵਿੱਚ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰੀ ਭਰਦੀਆਂ ਨੇ।
ਪੈਦਲ ਯਾਤਰਾ ਆਉਂਦੇ।
ਸੋ ਅਸੀਂ ਜ਼ਰੂਰ ਸੰਗਤਾਂ ਨੂੰ ਅਪੀਲ ਕਰਾਂਗੇ ਕਿ ਇਸ ਮਹਾਨ ਕੁੰਭ ਦੇ ਵਿੱਚ ਆਪ ਜੀ ਵੀ ਯੋਗਦਾਨ ਪਾਓ, ਆਪ ਵੀ ਆਪੇ ਸੇਵਾ ਕਰੋ। ਕਰੋ ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।